ਲੁਧਿਆਣੇ ਦੇ ਗਊ ਘਾਟ ਨੇੜੇ ਬੁੱਢੇ ਡਰੇਨ ਵਿੱਚ ਪਾਣੀ ਦੀ ਸਫਾਈ ਦੇ ਚੱਲ ਰਹੇ ਕੰਮ ਦਾ ਜਾਇਜ਼ਾ ਲੈਣ ਲਈ ਪਹੁੰਚੇ ਕੈਬਨਿਟ ਮੰਤਰੀ ਡਾਕਟਰ ਰਵਜੋਤ ਸਿੰਘ। ਇਸ ਦੌਰਾਨ ਉਹਨਾਂ ਨੇ ਕਿਹਾ ਕਿ ਸੰਤ ਸੀਚੇਵਾਲ ਦੇ ਮਿਸ਼ਨ ਦੇ ਤਹਿਤ ਕੀਤਾ ਜਾ ਰਿਹਾ ਕੰਮ ਬਹੁਤ ਹੀ ਸ਼ਲਾਘਾਯੋਗ ਹੈ। ਉਹਨਾਂ ਨੇ ਕਿਹਾ ਕਿ ਫਿਲਹਾਲ ਬਹੁਤ ਸਾਰਾ ਕੰਮ ਅਧੂਰਾ ਪਿਆ ਹੈ। ਇੰਨਾ ਹੀ ਨਹੀਂ, ਉਹਨਾਂ ਨੇ ਕਿਹਾ ਕਿ ਡਾਇਰੀਆਂ ਦਾ ਅਤੇ ਡਾਈਂਗ ਇੰਡਸਟਰੀ ਦਾ ਕਾਫੀ ਗੰਦਲਾ ਪਾਣੀ ਬੁੱਢੇ ਨਾਲੇ ਵਿੱਚ ਆਉਂਦਾ ਹੈ, ਜਿਸ ਵਿੱਚ ਸੀਵਰੇਜ ਦਾ ਪਾਣੀ ਵੀ ਮਿਲ ਜਾਂਦਾ ਹੈ, ਜਿਸ ਦੀ ਸਫਾਈ ਲਈ ਬਹੁਤ ਸਖਤ ਮਿਹਨਤ ਕੀਤੀ ਜਾ ਰਹੀ ਹੈ। ਇੰਨਾ ਹੀ ਨਹੀਂ, ਉਹਨਾਂ ਨੇ ਕਿਹਾ ਕਿ ਬੁੱਢੇ ਨਾਲੇ ਤੇ ਖਰਚ ਕੀਤੀ ਗਈ ਰਾਸ਼ੀ ਦੀ ਵੀ ਜਾਂਚ ਕੀਤੀ ਜਾਵੇਗੀ ਅਤੇ ਜਿਨ੍ਹਾਂ ਦੀ ਅਣਗਹਿਲੀ ਸਾਹਮਣੇ ਆਉਂਦੀ ਹੈ, ਉਹਨਾਂ ਦੇ ਖਿਲਾਫ ਸੰਬੰਧਿਤ ਅਧਿਕਾਰੀਆਂ ਵੱਲੋਂ ਕਾਰਵਾਈ ਕੀਤੀ ਜਾਵੇਗੀ।
ਵਾ ਜਿਹੜੀ ਲਗਾਤਾਰ ਤੁਹਾਡੇ ਵੱਲੋਂ ਕਿਹਾ ਗਿਆ ਸੀ ਕਿ ਬੁੱਢੇ ਦਰਿਆ ਨੂੰ
ਬਹੁਤ ਗੁਰੂ ਪਾਤਸ਼ਾਹ ਨੇ ਕਿਰਪਾ ਕੀਤੀ ਹੈ। ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕਰਕੇ ਸੇਵਾ ਦਾ ਕਾਰਜ ਸ਼ੁਰੂ ਹੋਇਆ ਸੀ ਪਿਛਲੀ 2 ਫਰਵਰੀ ਤੋਂ, ਹੁਣ 22 ਤਰੀਕ ਤੋਂ ਲੱਗੇ ਹੋਏ ਆ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਲੋਕਲ ਬਾਡੀ ਡਾਕਟਰ ਰਵਜੋਤ ਸਿੰਘ ਜੀ, ਜੋ ਆਪ ਡਾਕਟਰ ਆ ਤੇ ਬੜੇ ਚਿੰਤਤ ਆ।
ਜੀ, ਧੰਨਵਾਦ।
ਇਹ ਅੱਜ ਇਹਨਾਂ ਦਾ ਚੌਥਾ ਗੇੜਾ ਇੱਥੇ ਜਿੱਦਣ ਤੋਂ ਇਹ ਸੇਵਾ ਦਾ ਕਾਰਜ ਸ਼ੁਰੂ ਹੋਇਆ। ਆਪ ਇੰਟਰਸਟ ਲੈ ਕੇ ਮਹਿਕਮੇ ਨੂੰ ਨਿਰਦੇਸ਼ ਦੇ ਰਿਹਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜਾ ਹੈਗਾ, ਅਸੀਂ ਆਸ ਕਰਦੇ ਹਾਂ ਕਿ ਇਹ ਜਿਹੜੇ ਰਹਿੰਦੇ ਅਧੂਰੇ ਕਾਰਜ ਆ, ਉਹਨਾਂ ਨੂੰ ਵੀ ਅਸੀਂ ਪੂਰੇ ਕਰਾਂਗੇ।
ਜਿਸ ਤਰ੍ਹਾਂ ਗਊਸ਼ਾਲਾ ਦਾ ਜਿਹੜਾ ਤੁਸੀਂ ਵੇਸਟੇਜ ਆ ਉਹਦਾ ਬੰਦ ਕਰਵਾਤਾ ਸੀ, ਇੱਕ ਟੈਂਪਰੇਰੀ ਜਿਹੜਾ ਪ੍ਰਬੰਧ ਵੀ ਕਰਵਾਤਾ ਸੀਗਾ, ਲੱਗਦਾ ਕਿ ਉਹਨੂੰ ਪੂਰਨ ਤੌਰ ਦੇ ਉੱਤੇ ਜਿਹੜਾ ਵਾ ਬਾਕੀ ਜਗ੍ਹਾ ਦੇ ਉੱਤੇ ਵੀ ਉਹਦਾ ਹੱਲ?
ਜੀ। ਨਹੀਂ, ਉਹਦਾ ਹਜੇ 100% ਨਹੀਂ ਹੋਇਆ। ਉਹਦੇ ਉੱਤੇ ਜੋ ਮਹਿਕਮੇ ਨੇ ਕਾਰਵਾਈ ਕਰਨੀ ਹੈ, ਜਿਹੜਾ ਹੁਣ ਇੰਨਾ ਸਹੂਲਤਾਂ ਦੇਣ ਦੇ ਬਾਵਜੂਦ ਵੀ ਕਹੇ ਵੀ ਮੈਂ ਸਿੱਟਣਾ ਹੀ ਸਿੱਟਣਾ, ਉਹਦੇ ਉੱਤੇ ਕਾਰਵਾਈ ਹੋਊਗੀ। ਆਉਣ ਵਾਲੇ ਸਮੇਂ 'ਚ ਉਹਦੇ ਵੀ ਰਿਜ਼ਲਟ ਤੁਹਾਨੂੰ ਦਿਸਣਗੇ।
ਬਾਬਾ ਜੀ, ਕਈ ਸਾਲ ਹੋ ਗਏ, ਪਰ ਲਗਾਤਾਰ ਗੱਲ ਤਾਂ ਹੋ ਰਹੀ ਹੈ ਬੁੱਢੇ ਨਾਲੇ ਸਫਾਈ ਦੀ, ਪਰ ਹਾਲਾਤ ਜਿਹੜੇ ਆ ਜਿਉਂ ਦੇ ਤਿਉਂ ਹੈ, ਪਾਣੀ ਦੇ ਵਿੱਚ ਕੋਈ ਫਰਕ ਨਹੀਂ ਵੇਖਣ ਨੂੰ ਮਿਲ ਰਿਹਾ।
ਅਸੀਂ ਕਹਿੰਦੇ ਤੂੰ ਦਹਾਕੇ ਹੋ ਗਏ, 5 ਦਹਾਕਿਆਂ ਤੋਂ ਇਹ ਹਾਲਤ ਆ, ਅੱਜ ਤਾਂ ਹੈ ਨਹੀਂ, 5 ਦਹਾਕਿਆਂ ਤੋਂ ਇਹ ਹਾਲਤ ਆ।
ਬਿਲਕੁਲ।
ਕੋਸ਼ਿਸ਼ ਕੀਤੀ ਹੈ ਕਿਉਂਕਿ ਜਿਹੜਾ ਕੁਝ ਕਰ ਸਕਦੇ ਆ, ਬਹੁਤਾ ਕੁਝ ਤਾਂ ਜਿਹੜਾ ਹੈਗਾ ਇੱਕ ਬੰਦੇ ਦੇ ਹੱਥ ਨਹੀਂ ਹੁੰਦਾ। ਸਰਕਾਰਾਂ ਪਹਿਲਾਂ ਵੀ ਰਹੀਆਂ, ਹੁਣ ਵੀ ਸਰਕਾਰਾਂ ਉਹੀ ਸਿਸਟਮ ਆ, ਸਾਰਾ ਕੁਝ ਆ, ਪਰ ਉਹਦੇ ਵਿੱਚ ਅਸੀਂ ਉਹਨੂੰ ਪੋਜ਼ੀਟਿਵ ਕਿੱਦਾਂ ਅੱਗੇ ਵਰਤ ਸਕਦੇ ਆ, ਕਿੱਦਾਂ ਅੱਗੇ ਉਹਨੂੰ ਅੱਗੇ ਲਿਜਾ ਸਕਦੇ, ਉਹਦੇ ਵਾਸਤੇ ਸਾਡੇ ਯਤਨ ਜਾਰੀ।
ਲੋਕਾਂ ਨੂੰ ਰਿਜ਼ਲਟ ਕਦੋਂ ਤੱਕ ਮਿਲ ਜਾਣਗੇ, ਕੀ ਕਹਿ ਸਕਦੇ ਆ, 1 ਸਾਲ ਤੱਕ, 2 ਸਾਲ ਤੱਕ?
ਨਹੀਂ, ਰਿਜ਼ਲਟ ਜਿਹੜਾ ਹੈਗਾ ਅਸੀਂ ਕਹਿੰਦੇ ਰਿਜ਼ਲਟ ਹੀ ਆ। ਜੇ ਇੱਕ ਮਹੀਨੇ ਦੇ ਵਿੱਚ ਇੰਨੇ ਕੁ ਰਿਜ਼ਲਟ ਮਿਲ ਸਕਦੇ, ਆਉਣ ਵਾਲੇ ਦਿਨਾਂ 'ਚ ਵੀ ਹੋਰ ਰਿਜ਼ਲਟ ਤੁਹਾਨੂੰ ਜ਼ਰੂਰ ਮਿਲਣਗੇ।
ਹੋਰ ਜੀ,
ਡਾਈਂਗ ਵਾਲਿਆਂ ਨੂੰ ਤਾੜਨਾ ਕੀਤੀ ਸੀ ਕਿ ਜਿਹੜੇ ਡਾਈਂਗ ਵਾਲੇ ਨਹੀਂ ਸੁਧਰ ਰਹੇ ਉਹਨਾਂ ਤੇ।
ਕੋਈ ਵੀ ਹੋਵੇ ਜਿਹੜਾ ਨਜਾਇਜ਼ ਪਾਉਂਦਾ, ਚਾਹੇ ਉਹ ਡਾਈਂਗ ਵਾਲਾ ਹੋਵੇ, ਚਾਹੇ ਮਿਊਨਿਸਪਲ ਕਾਰਪੋਰੇਸ਼ਨ ਹੋਵੇ, ਚਾਹੇ ਜਿਹੜੀ ਹੈਗੀ ਆ ਡੈਰੀਆਂ ਦਾ ਗੋਹਾ ਹੋਵੇ, ਸਾਰੇ ਗੈਰ ਕਾਨੂੰਨੀ ਆ, ਗੈਰ ਸੰਵਿਧਾਨਕ ਆ।
ਡੈਰੀ ਵਾਲਾ।
ਉਹ 1974 ਦੇ ਐਕਟ ਅਨੁਸਾਰ ਉਹਦੇ ਉੱਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ। ਜਿੱਥੇ ਵੀ ਹੋਊਗਾ, ਅਸੀਂ ਉਹਦੇ ਵਾਸਤੇ ਜਿਹੜਾ ਹੈਗਾ ਹਰ ਵੇਲੇ ਤਿਆਰ ਹਾਂ।
ਜੀ ਜੀ ਜੀ, ਬਿਲਕੁਲ ਜੀ।
ਲਗਾਤਾਰ ਇੱਥੇ ਚੱਲ ਰਿਹਾ ਬਾਬਾ ਜੀ ਦੀ ਰਹਿਨਮਾਈ ਹੇਠ।
ਜਿਹੜੀ ਇੱਥੇ ਮੇਨ ਜਿਹੜੀ ਦਿੱਕਤ ਸੀ, ਪੂਰਾ ਜਿਹੜਾ ਪਾਣੀ ਸੀਗਾ, ਉਹ ਜਿਹੜਾ ਵੇਸਟ ਸੀ ਸਾਡਾ, ਉਹ ਐਸਟੀਪੀ ਚ ਪਲਾਂਟ 'ਚ ਨਹੀਂ ਜਾ ਰਿਹਾ ਸੀਗਾ ਤੇ ਕੁਝ ਮੈਂ ਦੱਸਿਆ ਕਿ ਕੁਝ ਟੈਕਨੀਕਲੀ ਲੈਂਡ ਇਸ਼ੂ ਸੀਗਾ, ਕੋਈ ਕੋਰਟ ਕੇਸ ਚੱਲ ਰਿਹਾ ਸੀਗਾ ਲੈਂਡ ਦੇ ਉਹਦੇ ਰਿਲੇਟਡ, ਤੇ ਅਸੀਂ ਬਾਬਾ ਜੀ ਦੇ ਮੋਹਰੇ ਹੋ ਕੇ ਇਹਨਾਂ ਦੇ ਅਗਵਾਈ ਹੇਠ ਜਿਹੜਾ ਸੀਗਾ ਅਸੀਂ ਆਰਜੀ ਜਿਹੜਾ ਸੀਗਾ ਜਿਹੜਾ ਪੰਪ ਜਿਹੜਾ ਸੀ ਉਹ ਬਣਾ ਕੇ ਅਸੀਂ ਜਿਹੜਾ ਹੁਣ ਪੂਰੇ ਦਾ ਪੂਰਾ ਪਾਣੀ ਜਿਹੜਾ ਅਸੀਂ ਆਪਾਂ ਉਹ ਜਿਹੜਾ ਜਮਾਲਪੁਰ 'ਚ ਜਿਹੜਾ ਨਹੀਂ ਜਾ ਰਿਹਾ ਸੀ, ਉਹਨੂੰ ਆਪਾਂ ਉੱਥੇ ਭੇਜਣਾ ਸ਼ੁਰੂ ਕੀਤਾ ਆ। ਤੇ ਅਸੀਂ ਜਿਸ ਦਿਨ ਤੋਂ ਵੀ ਬਾਬਾ ਜੀ ਨੇ ਇੱਥੇ ਮੋਰਚਾ ਸੰਭਾਲਿਆ, ਸਾਡਾ ਸਾਥ ਸਰਕਾਰ ਦਾ, ਮਹਿਕਮੇ ਦਾ, ਪੂਰੇ ਡਿਸਟ੍ਰਿਕਟ ਪ੍ਰਸ਼ਾਸਨ ਦਾ ਸਾਥ ਅਸੀਂ ਆਪਾਂ ਸਹਿਯੋਗ ਕਰ ਰਹੇ ਹੈਗੇ। ਤੇ ਅਸੀਂ ਆਪਾਂ ਮੈਂ ਇਹੀ ਕਹੂੰਗਾ ਕਿ ਅਸੀਂ ਸਟੈਪ ਬਾਈ ਸਟੈਪ, ਜਿੱਦਾਂ ਹੁਣ ਪੂਰੇ ਦਾ ਪੂਰਾ ਪਾਣੀ ਐਸਟੀਪੀ ਪਲਾਂਟਾਂ ਜਾਣ ਲੱਗ ਪਿਆ, ਤੇ ਅਸੀਂ ਜਿਹੜਾ ਅਗਲਾ ਸਾਡਾ ਹੈਗਾ ਹੋਊਗਾ ਜਿਹਨੂੰ ਦਰੁਸਤ ਕਰਨਾ ਸੀ, ਜਿਹੜਾ ਡੇਅਰੀਆਂ ਦਾ ਵੇਸਟ ਜ਼ਿਆਦਾ ਹੈਗਾ, ਉਹਨਾਂ ਦਾ ਬੁੱਢੇ ਦਰਿਆ 'ਚ ਸਿੱਧਾ ਜਾ ਰਿਹਾ, ਤੇ ਨਾਲ ਜਿਹੜਾ ਇੰਡਸਟਰੀ ਦਾ ਹੈਗਾ, ਆਪਾਂ ਉਹ ਵੀ ਕਦਮ ਬਾਅਦ ਕਦਮ ਦੇ ਕੇ, ਸਟੈਪ ਬਾਈ ਸਟੈਪ ਦੇ ਕੇ ਉਸ ਨੂੰ ਆਪਾਂ ਉਹਨੂੰ ਦਰੁਸਤ ਕਰਾਂਗੇ ਆਪਾਂ ਜੀ।
ਸਰ, ਲਗਾਤਾਰ ਸਵਾਲ ਜਿਹੜੇ ਨੇ ਚੱਕੇ ਜਾ ਰਹੇ ਸੀ, ਲੱਗਦਾ ਕਿ ਹੁਣ ਜਿਸ ਤਰ੍ਹਾਂ ਜਿਹੜੀ ਆ ਸ਼ੁਰੂਆਤ, ਜਿਹੜੀ ਇੱਕ ਵੱਡੇ ਪੱਧਰ ਤੇ ਸ਼ੁਰੂਆਤ ਹੋਈ ਆ, ਵੀ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਮੁੜ ਤੋਂ ਸੁਰਜੀਤ ਜਿਹੜਾ ਹੋ ਜਾਵੇ?
ਮੈਂ ਇਹੀ ਕਹੂੰਗਾ ਕਿ ਕੋਸ਼ਿਸ਼ ਕਰਨ ਵਾਲਿਆਂ ਦੀ ਹਾਰ ਨਹੀਂ ਹੁੰਦੀ ਹੈਗੀ, ਤੇ ਅਸੀਂ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ, ਸੀਐਮ ਸਾਹਿਬ ਸਾਡੇ, ਉਹਨਾਂ ਦੀ ਦਿਸ਼ਾ ਨਿਰਦੇਸ਼ ਥੱਲੇ, ਉਹਨਾਂ ਦੀ ਅਗਵਾਈ ਹੇਠ ਅਸੀਂ ਆਪਾਂ ਇਹਨੂੰ ਆਪਾਂ ਸੀਰੀਅਸਲੀ ਅਸੀਂ ਆਪਾਂ ਕੰਮ ਕਰ ਰਹੇ ਨੇ। ਸਾਡੀ ਪੂਰੀ ਸਰਕਾਰ, ਸਾਡੇ ਰਾਜ ਸਭਾ ਮੈਂਬਰ ਬਾਬਾ ਸੀਚੇਵਾਲ ਸਾਹਿਬ, ਅਸੀਂ ਲੱਗੇ ਹੋਵਾਂਗਾ। ਆਪਾਂ ਦਿਨ ਬਾਈ ਦਿਨ, ਅਸੀਂ ਡੇ ਬਾਈ ਡੇ ਅਸੀਂ ਆਪਾਂ ਪੋਜ਼ਿਟਿਵ ਡਾਇਰੈਕਸ਼ਨ ਵੱਲ ਵੱਧ ਰਹੇ ਹੈਗੇ ਆਪਾਂ, ਤੇ ਸਾਨੂੰ ਪੂਰੀ ਉਮੀਦ ਆ, ਕੋਸ਼ਿਸ਼ ਆ ਕਿ ਸਾਡੀ ਅਸੀਂ ਆਪਾਂ ਬਹੁਤ ਜਲਦ ਜਿਹੜਾ ਬੁੱਢੇ ਦਰਿਆ ਦਾ ਜਿਹੜਾ ਕਾਫੀ ਦਹਾਕਿਆਂ ਤੋਂ ਅਸੀਂ ਕਹਾਂਗੇ ਜਿਹੜਾ ਉਹ ਪ੍ਰੋਬਲਮ ਸੀ, ਉਹਨੂੰ ਆਪਾਂ ਉਹਨੂੰ ਸਹੀ ਕਰਾਂਗੇ, ਉਹਨੂੰ ਸ਼ੁੱਧ ਕਰਾਂਗੇ ਆਪਾਂ।
ਸਰ, ਕਿਤੇ ਨਾ ਕਿਤੇ ਅਧਿਕਾਰੀਆਂ ਦਾ ਜ਼ਿਕਰ ਆ ਰਿਹਾ ਸੀ, ਕੁਝ ਅਣਗਹਿਲੀਆਂ ਉਹਨਾਂ ਦੇ ਵੱਲੋਂ ਕੀਤੀਆਂ ਗਈਆਂ, ਬਾਬਾ ਜੀ ਨੇ ਵੀ ਜ਼ਿਕਰ ਕੀਤਾ ਸੀਗਾ, ਤਾਂ ਉਹ ਵੀ ਕਿਤੇ ਨਾ ਕਿਤੇ ਜਾਂਚ ਰਿਪੋਰਟ ਜਿਹੜੀ ਆ।
ਜੀ। ਨਹੀਂ, ਬਿਲਕੁਲ, ਦੇਖੋ ਜੀ, ਇਹ ਇਕੱਲੇ ਬੰਦੇ ਦੀ ਗਲਤੀ ਜਾਂ ਅਣਗਹਿਲੀ ਕਰਕੇ ਨਹੀਂ ਹੈਗੇ। ਇਹ 'ਚ ਕਈ ਡਿਪਾਰਟਮੈਂਟਸ, ਲੋਕਲ ਲੈਵਲ, ਕੋਈ ਲੋਕਲ ਲੀਡਰਸ, ਕਈਆਂ ਦੀ ਇੱਥੇ ਇਹਨਾਂ ਦੀ ਅਣਗਹਿਲੀਆਂ ਕਰਕੇ ਹੋਇਆ। ਅਸੀਂ ਸਭ ਲੱਗੇ ਹੋਏ ਹਾਂ, ਆਪਾਂ ਉਸ ਪਾਸੇ ਵੀ ਵਰਕ ਕਰ ਰਹੇ ਹਾਂ ਆਪਾਂ। ਜਿੱਥੇ ਕੋਈ ਲੱਗਦਾ ਕੋਈ ਗਲਤੀ ਹੋਈ ਆ, ਚਾਹੇ ਸਾਡੀ ਸਰਕਾਰ ਵੇਲੇ ਜਾਂ ਉਸ ਤੋਂ ਪਹਿਲਾਂ ਦੀ ਹੋਈ, ਆਪਾਂ ਉਹਨੂੰ ਆਪਾਂ ਬਖਸ਼ਾਂਗੇ ਨਹੀਂ ਜੀ ਆਪਾਂ ਜੀ।
ਸਰ, ਗੋਗੀ ਜੀ ਵੀ ਸਵਾਲ ਚੁੱਕਦੇ ਰਹੇ ਨੇ, ਉਹਨਾਂ ਨੇ ਵੀ ਕਿਤੇ ਨਾ
ਸਰ, ਜਿਹੜੀਆਂ ਲੱਖਾਂ
ਕਹਿੰਦੇ ਫੰਡਾਂ ਦੀ ਜਿਹੜੀ ਦੁਰਵਰਤੋਂ ਹੋਈ ਆ,
ਕਿਤੇ ਅਧਿਕਾਰੀਆਂ
ਦੁਰਵਰਤੋਂ ਹੋਈ ਹੈ।
599 ਕਰੋੜ ਰੁਪਏ ਨੂੰ ਲੈ ਕੇ ਉਹਨਾਂ ਨੇ ਸਵਾਲ ਚੁੱਕੇ ਸੀ, ਵਿਜੀਲੈਂਸ ਤੇ ਸੀਬੀਆਈ ਦੀ ਜਾਂਚ ਦੀ ਮੰਗ ਵੀ ਉਹਨਾਂ ਨੇ ਕੀਤੀ ਸੀ।
ਨਹੀਂ, ਮੈਂ ਉਹੀ ਕਿਹਾ ਕਿ ਸਾਡੇ ਲਈ ਸਾਡੀ ਸਰਕਾਰ, ਸਾਡੇ ਸੀਐਮ ਸਾਹਿਬ ਇਹੀ ਸਾਨੂੰ ਸਾਡੀ ਡਾਇਰੈਕਸ਼ਨ ਉਹਦੀ ਹੈਗੀ। ਅਸੀਂ ਬਿਲਕੁਲ ਇਮਾਨਦਾਰੀ ਨਾਲ ਅਸੀਂ ਕੰਮ ਕਰਨਾ ਹੈਗਾ। ਹੁਣ ਵੀ ਅਸੀਂ ਇਸੀ ਮੋਟਿਵ ਨਾਲ ਅਸੀਂ ਕੰਮ ਕਰ ਰਹੇ ਹਾਂ। ਜੇ ਪਿੱਛੇ ਵੀ ਇੱਦਾਂ ਹੋਇਆ ਤਾਂ ਅਸੀਂ ਆਪਾਂ ਕਿਸੇ ਨੂੰ ਬਖਸ਼ਾਂਗੇ ਨਹੀਂ ਜੀ ਆਪਾਂ।
ਅਧਿਕਾਰੀ ਜਿਹੜੇ ਇਨਵੋਲਵਮੈਂਟ ਹੋਈ, ਕਾਰਵਾਈ ਹੋਏਗੀ?
ਜ਼ਰੂਰ ਹੋਏਗੀ, ਕਿਉਂ ਨਹੀਂ ਹੋਏਗੀ? ਅਸੀਂ ਕਰਾਂਗੇ, ਜ਼ਰੂਰ ਕਰਾਂਗੇ ਜੀ। ਜੀ।